ਮੈਂ ਦੱਸੋ ਤੁਸੀਂ ਪੱਕੀ ਗੱਲ ਕਰੋ, ਕੱਚੀ ਤਾਂ ਕਰਿਓ ਨਾ ਤੁਸੀਂ ਵੀ, ਪੱਕੀ ਉਹ ਲਾਇਓ।
ਪੱਕਾ ਹੀ ਲਾ ਦਿਆਂ?
ਪੱਕਾ ਲਾ, ਫੇਰ ਗੱਲ ਬਣੂਗੀ।
ਆ ਲੈ ਫੜ।
ਬੋਲੋ।
25,000 ਦੀ ਬੱਕਰੀ ਲੈਣਾ।
ਨਾ 25 ਦੀ ਬਾਬੇ ਨਾ, ਉਹ ਤਾਂ ਠੀਕ ਹੈ ਗੱਲ ਐ ਤਾਂ।
ਪੱਕਾ ਮੁੱਲ ਲਾਇਆ ਵਾ, ਕੱਚਾ ਨਹੀਂ ਲਾਇਆ। ਇਹ ਹੱਥਾਂ ਤੇ ਖੜਾ ਰਹੀ ਸੋਹਣੇ ਤੇਰਾ ਉਦਾਂ ਵੇਚਣੀ ਆ ਅਰਸੇ ਤੇ ਤਾਂ ਬੱਕਰੀ 40 ਦੀ ਵਿਕੂਗੀ। ਜੇ ਵੀਰੇ ਨਗਦ ਵੇਚਣੀ ਆ ਤਾਂ ਬੱਕਰੀ 30 ਤੋਂ ਥੱਲੇ ਵਿਕਣੀ ਆ, ਚਾਹੇ ਸ਼ਾਮ ਨੂੰ ਵੇਚਣੀ ਚਾਹੇ ਹੁਣ ਵੇਚਣੀ।
ਕਿੱਥੇ
ਇੱਕ ਬੋਲ ਦੇ ਬਾਬਾ।
ਮੂੰਹ ਤੇਰੇ ਬਣੀ ਮੈਂ ਲਾਸਟ 26 ਕਿਹਾ ਤੈਨੂੰ, ਲਾਸਟ 26, 26 ਲਾਸਟ।
ਰਸਤਾ ਦਿੱਤਾ ਉਹਨੇ ਤੈਨੂੰ, ਠੀਕ ਆ ਨਾ ਗੱਲ? ਹਾਂ, ਉਹਨੇ ਤੈਨੂੰ ਰਸਤਾ ਦੇਦਾ ਵਧੀਆ। ਆਹੋ ਚਲੋ ਐਂ ਤਾਂ ਕੋਈ ਨਾ, ਤੇਰਾ ਗੁੱਸਾ ਕਰਨਾ ਚਾਹੇ 2 ਰੁਪਏ ਲਾ ਦੇ।
ਬਾਬੇ ਆਇਆ ਤੂੰ ਵੀ ਕੱਚਾ ਨਹੀਂ, ਇੱਕ ਸੱਟ ਮਾਰ ਕੇ ਬੱਕਰੀ ਲਈ ਜਾਂਦਾ।
ਨਹੀਂ ਨਹੀਂ, ਮੈਂ
ਹਾਂ
ਫੜ ਕਿੱਥੇ
ਲਾਤੀ ਜਿਹੜੀ ਸੱਟ ਲਾਉਣੀ ਸੀ।
ਚੱਲਦੇ ਮਿੱਠੇ ਨੂੰ ਬੱਕਰੀਆਂ
ਦੱਸਣਾ ਪੱਕੇ ਲਾਏ ਨੇ, ਦਿਲੋਂ ਕਹਿ ਰਿਹਾ ਤੈਨੂੰ।
ਵੱਢਦੀ ਆ
ਹੋਰ ਚੋਂ ਕਰਕੇ ਦੇਖ ਲਈ ਹੁਣ, ਪੈਸੇ ਜਾਇਜ਼ ਨੇ ਜਮਾ,
ਕਿਸੇ ਹੋਰ ਚੋਂ ਕੱਢ ਲਈ, ਪਹਿਲੀ ਵਾਰੀ ਤਾਂ ਬੰਦੇ ਨੂੰ ਬੱਕਰੀਆਂ ਲੈ ਕੇ ਦੇਣੀਆਂ।
ਉਹ ਤੇ ਵੱਢਦੀ ਆ ਸਾਲੀ ਬਹੁਤ, ਲਵੇ ਵੀ ਨੀ ਲੱਗਦੀ ਜਿੱਥੇ ਖਰੀਦਦਾ।
ਉਹ ਜੇ ਦੁੱਧ ਜਾ ਕੇ ਚੋਊਗਾ ਫਿਰ ਭੱਜਿਆ ਆਊ ਅਗਲੇ ਹਫਤੇ।
ਆਹੋ ਚਲੋ ਉਹ ਤਾਂ ਠੀਕ ਆ ਗੱਲ ਜੀ।
ਫੜ ਲਓ।
ਗਾਲ ਨਹੀਂ ਕੁੱਟਣਾ ਯਾਰ, ਬੰਦਾ ਨਵਾਂ ਆਪਾਂ ਨੂੰ ਤੋੜਨਾ ਨਾਲ। ਜੇ ਕਿਤੇ ਹੁੰਦਾ ਨਾ ਪੱਕਾ ਵਪਾਰੀ, ਬਈ ਮੈਂ 1000 ਤੋਂ ਘੱਟ ਨਹੀਂ ਸੀ ਪਾਉਂਦਾ, ਫਿਰ ਮੈਂ 27 ਦੀ ਜਗ੍ਹਾ 28 ਵੀ ਕਰ ਦਿੰਦਾ। ਮੈਂ ਮੂੰਹ ਤੇ ਕਹਿ ਰਿਹਾ, ਵੀਡੀਓ ਦੇ ਵਿੱਚ ਕਹਿ ਰਿਹਾ, ਮੈਂ ਠੋਕ ਠੋਕ ਕੇ ਕਹਿਣਾ ਵੀ ਨਵੇਂ ਬੰਦੇ ਦੀ ਠੋਕ ਕੇ ਮਦਦ ਕਰਾਂਗੇ ਮੁੱਲਾਂਪੁਰ ਮੰਡੀ 'ਚ।
ਠੀਕ ਆ ਜੀ।
ਜਾਨਵਰ ਵੀ ਵਧੀਆ ਲੈ ਕੇ ਦੇਵਾਂਗੇ। ਪਹਿਲਾਂ ਵੀ ਵੀਡੀਓ ਤੇਰੇ ਕੋਲੇ ਬਣਾਈ ਆ, ਜਿਹੜਾ ਲੈ ਕੇ ਦੇਵਾਂਗੇ ਇਸੇ ਕੰਡੀਸ਼ਨ 'ਚ ਆ ਜੇ, ਵੇਚ ਕੇ ਵੀ ਦੇਵਾਂਗੇ ਉਹਨੂੰ।
ਚੰਗੀ ਗੱਲ ਹੈ।
ਹਾਂ ਵੀ ਦਰਸ਼ਨਾ ਲਿਆ ਕਰ ਉਰੇ ਨੂੰ ਪੱਠ ਨੂੰ।
ਕੀ ਹੈ ਜੀ?
ਬੱਕਰੀ ਆ ਸੂਈ ਹੋਈ। ਕਿਵੇਂ ਸੂਈ ਆ ਇਹ?
ਦੂਏ ਸੂਏ।
ਦੰਦਾਂ 'ਚ ਪੂਰੀ ਆ?
ਹਾਂ ਹਾਂ ਪੂਰੀ ਆ ਜੀ,
ਬੋਲੋ, ਛੱਡ ਕੇ ਸਾਰਾ ਕੁਝ ਛੱਡ ਕੇ ਦੱਸ ਦੋ ਵੀ ਇੰਨੇ ਨੂੰ ਲੈ ਜਾਓ। ਮੁੱਲ ਮੇਰੇ ਕੋਲੇ ਹੁੰਦੀ ਮੈਂ ਖਾਣੀ ਸੋ ਤੋਂ ਪੰਜ ਵੱਧ ਹੀ ਮੰਗਦਾ, ਇਹ ਵੀ ਨਹੀਂ ਸੀ ਪਤਾ। ਪੱਕਾ ਆ ਦੱਸ ਦੇ, ਆਪਾਂ ਦੋਨੇ ਹੀ ਪੱਕੇ ਆ ਵੀ ਇੰਨੇ ਨੂੰ ਲੈ ਜਾਓ। ਸਮਝ ਲਾ ਵੀ ਇਹ ਰਿਸ਼ਤੇਦਾਰ ਦੇ ਨਹੀਂ ਜਾਣੀ, ਮੇਰੇ ਘਰੇ ਜਾਣੀ ਆ।
ਉਹ ਤਾਂ ਠੀਕ ਹੈ ਜੀ ਗੱਲ,
ਖੋਲ ਕੇ ਦੇਖ ਬਾਬੇ ਝੋਲਾ ਕਹਿੰਦੀ ਕਿਆ ਬੱਕਰੀ।
ਮੈਂ ਦੇਖ ਲਈ ਜੀ,
ਦੇਖ ਲੈਣਾ। ਹੋਰ ਦੇ ਦੋ 2000 ਘੱਟ ਦੇ ਦੇ ਬਾਬੇ।
ਖੋਲੀ ਮੜਾ ਝੋਲਾ।
2000 ਵਾਲੀ ਤਾਂ ਗੱਲ ਹੀ ਨਹੀਂ ਯਾਰ, ਸਾਡੇ ਦੋ ਵਾਲੀ ਹੁੰਦੀ ਤਾਂ ਮੈਂ ਤੈਨੂੰ
ਬਾਬੇ ਪੱਠ ਬਹੁਤ ਹੀ ਖਰੀ ਆ,
ਬੱਚਾ ਹੁਣ ਵੀ
ਕਹਿੰਦਾ ਹੀ ਨਾ।
ਹੁਣ ਵੀ ਹੁਣੇ ਚੰਗਾਇਆ, ਪੱਠ ਖਰੀ ਬਹੁਤ ਆ ਸਾਲੀ, ਥੱਲੇ ਕੋਈ ਇਹੋ ਜਿਹਾ ਪਸ਼ੂ ਨੀ ਰੱਖਿਆ ਜਿੱਥੇ ਮਰਜ਼ੀ ਦੇਖ ਲੈ।
ਚੰਗਾਇਆ ਕੋਈ ਚੰਗਾਇਆ ਕੋਈ ਦੁੱਧ ਨਹੀਂ ਛੱਡਿਆ।
ਉਹ ਤਾਂ ਹੁਣ ਤੁਹਾਨੂੰ ਵੀ ਦਿਖਦੀ ਵਾ। ਹੁਣ ਆਇਆ ਤਾਂ ਫੰਡਰੇ ਵੇਚਤੀ 22-23 ਹਜ਼ਾਰ ਨੂੰ ਅਸੀਂ।
ਬੱਚਾ ਇੱਕ ਹੈ ਬਾਈ, ਬੱਚਾ ਇੱਕ।
ਹੈਂ, ਬੱਚਾ ਇੱਕ ਕਹਿੰਦੇ ਰੱਖ ਲਿਆ ਅਸੀਂ।
ਬੱਚਾ ਇੱਕੋ ਹੀ ਆ,
ਅੱਛਾ
ਰੱਖਣਾ ਦਾ ਗਿਆ।
ਰੱਖਿਆ ਨਹੀਂ ਬਾਬਾ ਜੀ।
ਚੱਲ ਹੋਣਾ ਹੀ ਨਹੀਂ।
ਨਹੀਂ ਬੱਕਰਾ ਕਹਿਰਾ ਬੱਕਰਾ ਵਾ, ਇਹ ਤਾਂ ਪਲੂ ਵਧੀਆ।
ਪਹਿਲੇ ਸੂਏ ਦਾ ਇਹਦੇ ਹੀ ਪੁੱਤ ਉਰੇ ਜਿੱਤਿਆ ਤੁਹਾਡੇ ਮੇਲੇ 'ਚ ਪੂਰਾ। ਉਹ ਬੜੇ ਬੱਕਰੇ ਇੱਕ ਦੀ ਕਾਲੇ ਤੇ ਲਵਾਤੀ ਤੀ, ਇਹਦਾ ਘਰੇ ਰੱਖਿਆ ਆਪਾਂ ਨੇ।
ਉਹ ਜਿਹੜਾ ਤੀਜੇ ਨੰਬਰ ਪਰ ਆਇਆ ਤਾਂ ਬੱਚਾ ਖੀਰਾ ਇਹਦੀ ਬੱਚਾ ਤਾਂ ਵੜਦਾ
ਇਹ ਬੋਲ ਹੁਣ ਕਿੰਨੇ ਦਈਏ?
ਮੈਂ ਦੱਸੋ ਤੁਸੀਂ ਪੱਕੀ ਗੱਲ ਕਰੋ, ਕੱਚੀ ਤਾਂ ਕਰਿਓ ਨਾ ਤੁਸੀਂ ਵੀ, ਪੱਕੀ ਉਹ ਲਾਇਓ।
ਪੱਕਾ ਹੀ ਲਾ ਦਿਆਂ?
ਪੱਕਾ ਲਾ, ਫੇਰ ਗੱਲ ਬਣੂਗੀ।
ਆ ਲੈ ਫੜ।
ਬੋਲੋ।
25,000 ਦੀ ਬੱਕਰੀ ਲੈਣਾ।
ਨਾ 25 ਦੀ ਬਾਬੇ ਨਾ, ਉਹ ਤਾਂ ਠੀਕ ਹੈ ਗੱਲ, ਐ ਤਾਂ ਕੋਈ ਗੱਲ ਨਹੀਂ ਬਾਬੇ।
ਪੱਕਾ ਮੁੱਲ ਲਾਇਆ ਵਾ, ਕੱਚਾ ਨਹੀਂ ਲਾਇਆ। ਜਿੱਥੇ ਤੱਕ ਸਾਡੀ ਗੁੰਜਾਇਸ਼ ਸੀ ਅਸੀਂ ਲਾਤਾ।
ਹਾਂ ਉਹ ਤਾਂ ਠੀਕ ਹੈ ਜੀ ਗੱਲ।
ਬੋਲ
ਨਹੀਂ ਬਾਬੇ ਬਹੁਤ ਫਰਕ ਆ, ਬਾਹਲਾ ਫਰਕ ਆ ਬਾਬੇ।
ਯਾਰ, ਤਾਜੀ ਕਰਕੇ ਤਾਂ ਪੈਸੇ ਲਾਏ ਨੇ, ਨਹੀਂ ਤਾਂ ਅਸੀਂ ਤਾਂ 18 18 ਵਾਲੀ ਲੈ ਲੈਣੀ ਸੀਗੀ।
ਦੇਸੀ ਨਹੀਂ ਦਿੰਦਾ ਬਾਪੂ ਕੋਈ ਬਾਪੂ ਸਹੀ ਆ।
ਚੱਲ ਤੂੰ 18 ਵਾਲੀ ਰੱਖ ਲਾ, ਉਹ ਲੈ ਜਾ ਦੁੱਧੇ ਪੀਣਾ। ਕਾਨੂੰ ਕਾਨੂੰ ਵੀ ਦੇ ਵੀ ਨਾ, ਬੱਚਾ ਨਹੀਂ ਹੈਗਾ ਉਹਦੇ ਮਗਰ, ਜੇ ਬੱਚਾ ਫੇਰ 35,000।
ਉਹ ਬੱਚਾ ਉਹਦੇ ਮਗਰ ਆ। ਚੱਲ ਦਸ ਜਿਹੜਾ 10,000 ਹੁਣ ਤਾਂ ਜਾਇਜ਼ ਲਾਏ ਨੇ ਪੈਸੇ, ਤੇਰਾ ਆਪਾਂ ਫਰਕ ਨਹੀਂ ਰੱਖਿਆ।
ਬਾਬੇ ਜਾਇਜ਼ ਹੁੰਦੇ ਮੈਂ ਕਦੇ ਤੈਨੂੰ ਮੋੜਿਆ?
ਦੇਖੋ ਆਪਾਂ ਮੰਡੀ 'ਚ ਖੜੇ ਆ, ਆਪਾਂ ਫਰਕ ਨਹੀਂ ਰੱਖਿਆ, ਉਹਦੇ ਦਿਲੋਂ ਲਾਏ ਨੇ ਪੈਸੇ, ਆਪਾਂ ਦਿਲੋਂ ਲਾਏ ਨੇ।
ਆਪਾਂ ਤਾਂ ਲੱਖਾਂ ਬੱਕਰੀ ਲੰਘਾਤੀ, ਕਦੇ ਮੋੜੀਓ ਨਹੀਂ ਗੱਲ ਜਾਂ ਪੱਕੀ ਹੋਵੇ ਨਾ। ਉਹ ਤਾਂ ਤੇਰੀ ਗੱਲ ਠੀਕ ਆ।
ਮੈਂ ਆਇਆ ਜੇ ਆ ਚੀਜ਼ ਆ ਤੇਰੇ ਸਾਹਮਣੇ ਹਜ਼ਾਰਾਂ ਬੱਕਰੀ ਵੇਚਤੀ ਉਰੇ।
ਕੀ ਹੁਣ ਕੀ ਰੜਕ ਕਹਿੰਦੀ ਐ, ਤੁਸੀਂ ਕੀ ਕਹਿੰਦੇ ਹੋ ਇਹ ਵੀ ਦੱਸ ਦਿਓ, ਖੁੱਲ ਕੇ ਦੱਸੋ ਯਾਰ, ਕੈਮਰੇ ਲਾਈਵ ਚੱਲਦਾ ਵਾ।
ਕਿਆ ਕਹੇ?
40,000 ਰੁਪਏ ਮੰਗਿਆ ਤਾਂ ਮੈਂ 2000 ਘੱਟ ਦੇ ਦੋ, ਐਂ ਗੱਲ ਕਹੀ ਜੀ ਬਾਬੇ ਨੇ।
35,000 ਦੀ ਬੱਕਰੀ ਲੈ ਜਾ ਬਾਬੇ ਜਾ, ਕੋਈ ਗੱਲ ਨੀ। ਕਿਆ ਉੱਥੇ 1000 2000 ਕੇ ਤੋੜੀ ਜਾਣਾ
ਆਹ। ਬਸ ਭਾਈ
ਹਲੇ ਹੋਰ ਤੋੜ, ਹਲੇ ਹੋਰ
ਇਕੱਠੇ ਇਹਨੂੰ ਪੰਜ ਹੈ।
ਇਹ ਹਰਦੀਪ ਨੇ ਹੁਣ ਸਿਰੇ ਹੀ ਲਾਤੀ ਗੱਲ
ਤੋੜ ਨਾ, ਹੋਰ ਤੋੜ ਹਲੇ,
ਇਹਨੂੰ ਪੰਜ
ਹੈਂ। ਉਹ ਦੱਸ ਦੋਗੇ
ਹੋਰ ਤੋੜ ਹਲੇ ਅੰਦਰ
ਵੀਰੇ ਅੰਦਰ ਆ ਕੇ ਗੱਲ ਕਰ, ਬੱਕਰੀ ਹੱਥਾਂ ਤੇ ਹੀ ਖੜਾ ਰਹੀ ਸੋਹਣੇ ਇੱਧਰ ਉਦਾਂ ਵੇਚਣੀ ਆ ਅਰਸੇ ਤੇ ਤਾਂ ਬੱਕਰੀ 40 ਦੀ ਵਿਕੂਗੀ।
ਅੰਦਰ ਨਹੀਂ ਆ ਹੋਣਾ ਬਾਬੇ।
ਜੇ ਵੀਰੇ ਨਗਦ ਵੇਚਣੀ ਆ ਤਾਂ ਬੱਕਰੀ 30 ਤੋਂ ਥੱਲੇ ਵਿਕਣੀ ਆ, ਚਾਹੇ ਸ਼ਾਮ ਨੂੰ ਵੇਚਣੀ ਚਾਹੇ ਹੁਣ ਵੇਚਣੀ।
ਨਹੀਂ ਅਰਸੇ ਵਾਲਾ ਬਾਬੇ ਆਪਾਂ ਕੰਮ ਹੀ ਕਰਦੇ ਨਾ ਅਰਸੇ ਵੀ ਲਈਏ ਨਾ ਉਹ ਕਰੀਏ।
ਬਸ ਤੈਨੂੰ ਦੱਸਤਾ।
ਦੇ ਪਰਾਂ ਵਿਹਲਾ ਹੋ, ਹੋਰ ਲੈ,
ਮਿਲਦੀਆਂ ਨਹੀਂ ਗਾਹਾਂ ਬਾਈ, ਮੂਹਰੇ 50 50 ਮੰਗਦਾ ਅਗਲਾ ਕੱਲੀ ਕੱਲੀ ਦਾ।
ਤੈਨੂੰ ਨਹੀਂ ਮਿਲਦੀਆਂ।
ਹਾਂ, 50 50 ਮੰਗਦੇ ਮੂਹਰੇ, ਅਗਲਾ ਕਹਿੰਦਾ 50 ਲੈਣਾ, 50 ਤੇ ਉਹਦਾ ਗੱਲ ਨਹੀਂ ਕਰਦਾ ਕੋਈ।
ਹਾਂਜੀ ਚੱਲਦੀ ਹੈ ਜੀ ਇਹਦੇ ਉੱਪਰ। ਚਲੋ ਕਿਉਂਕਿ ਬੰਦੇ ਨੇ ਤੈਨੂੰ ਪਤਾ ਫਿਰ ਉਹ ਵੀ ਦੇਖਣਾ ਵਾ।
ਪੱਠ ਵੀ ਦੇਖ ਸੁਥਰਾ ਛੇਲਾ।
ਨਵਾਂ ਕੰਮ ਕਰਨਾ ਜੀ, ਐਵੇਂ ਕੀ ਫਾਇਦਾ ਵੱਧ ਰੁਪਈਆ ਲਾ ਕੇ ਔਖੇ ਹੋਵਾਂਗੇ,
ਇੱਕ ਬੱਕਰੀ ਲੈ ਕੇ ਦਿੱਤੀ ਆ, ਇੱਕ ਹੋਰ ਲੈਣੀ ਆ, ਦੋ ਹੀ ਲੈ ਕੇ ਦੇਣੀ ਇਹਨੂੰ ਅੱਜ।
ਨਹੀਂ ਬਾਈ ਆਏ ਆ ਗੱਲ, ਕਿਸੇ ਟਾਈਮ ਰੱਬ ਖੜਾ ਰੱਖੇ, ਇੰਨੇ ਦਾ ਬੱਚਾ ਹੈ।
ਠੀਕ ਹੈ ਕਿ ਨਹੀਂ? ਉਹ ਬਾਈ ਤੇਰੀ ਗੱਲ ਸਹੀ ਆ, ਅਸੀਂ ਆਪਦੇ ਹਿਸਾਬ ਨਾਲ ਚੱਲਣਾ,
ਹਾਂ ਚੀਜ਼ ਆ, ਸੁਥਰਾ ਬਹੁਤ ਆ ਬੱਚਾ, ਬਹੁਤ ਬੋਕਦਾ ਬਰੜੀ ਦਾ।
ਸੁਥਰਾ ਬਹੁਤ ਆ ਬਾਈ, ਬਣੂਗਾ ਬਹੁਤ ਬੱਚਾ।
ਠੀਕ ਹੈ ਕਿ ਨਹੀਂ?
ਹਾਂ
ਪਰ ਚੱਲੇ ਬੁੱਲੇ ਬਹੁਤ ਚੰਗੀ ਆ, ਕੋਈ ਹੋਈ ਨਹੀਂ, ਦੂਏ ਸੂਏ ਨੂੰ ਸੂਈ ਹੋਈ ਆ।
ਚੱਲਦੀ 26 ਦੀ ਚੱਲਦੀ ਆ, ਦੇਖ ਲੈ ਜੇ ਚੱਲਦੀ ਆ ਤਾਂ ਮੈਂ ਆਪਦੇ ਬੰਨੀ ਪਾ ਰਿਹਾ, ਮੈਂ ਉਹਨੂੰ ਵੀ ਨਹੀਂ ਪੁੱਛਿਆ, ਮੂੰਹ ਤੇਰੇ ਵੱਲ ਆ,
ਬਾਬੇ ਤੈਨੂੰ ਪਤਾ ਹੀ ਹੈ ਵੀ ਕਿੱਥੇ ਬੋਲਦਾ ਤੈਨੂੰ ਉਹਨੇ ਸਾਰਾ ਕੁਝ ਦੱਸਤਾ ਵੀ ਕਿੱਥੇ ਰਸਤਾ ਦਿੱਤਾ ਉਹਨੇ
ਇੱਕ ਬੋਲ ਦੇ ਬਾਬਾ।
ਮੂੰਹ ਤੇਰੇ ਵੱਲ ਹੀ। ਮੈਂ ਲਾਸਟ 26 ਕਿਹਾ ਤੈਨੂੰ, ਲਾਸਟ 26, 26 ਲਾਸਟ।
ਤੈਨੂੰ, ਠੀਕ ਆ ਨਾ ਗੱਲ? ਹਾਂ, ਉਹਨੇ ਤੈਨੂੰ ਰਸਤਾ ਦੇਦਾ ਵਧੀਆ। ਆਹੋ ਚਲੋ ਐਂ ਤਾਂ ਕੋਈ ਨਾ ਤੇਰਾ ਗੁੱਸਾ ਕਰਨਾ ਚਾਹੇ 2 ਰੁਪਏ ਲਾ ਦੇ।
ਬਾਬੇ ਆਇਆ ਤੂੰ ਵੀ ਕੱਚਾ ਨਹੀਂ, ਇੱਕ ਸੱਟ ਮਾਰ ਕੇ ਬੱਕਰੀ ਲਈ ਜਾ,
ਨਹੀਂ ਨਹੀਂ, ਮੈਂ
ਹਾਂ
ਪਤਾ ਨਹੀਂ ਕਿੱਥੇ ਜਾਣੀ ਹੈ।
ਲਾਤੀ ਜਿਹੜੀ ਸੱਟ ਲਾਉਣੀ ਸੀ,
ਚੱਲਦੀ ਨੀ ਤੈਨੂੰ ਪੱਕੀ ਨਹੀਂ
26 ਦੀ ਹੋ ਗਈ,
ਰੁਪਈਆ ਨਹੀਂ ਨਾ ਲਾਉਣੇ ਬਾਈ।
ਨਹੀਂ ਚੱਲਦੀ ਹੁੰਦੀ ਬਾਬੇ ਨੂੰ ਕਦੇ ਜਵਾਬ ਦੇਣ
ਹੋ ਗਈ 26 ਦੀ।
26 ਕਹਿ ਤਾ ਬਾਈ ਨੂੰ।
ਵਾਲੇ ਥੋੜੋ ਤੇ ਆਪਾਂ ਨੇ
ਠੀਕ ਹੈ
ਹਾਂ ਬੋਲ,
ਬਾਬੇ ਨੂੰ ਕਦੇ ਜਵਾਬ ਦੇਣਾ ਤਾਂ ਆਪਾਂ ਨੇ ਕਦੇ ਘੌਲ ਕਰੀ ਆ। ਉਹ ਤਾਂ ਇਹਨੂੰ ਵੀ ਪਤਾ ਵੀ ਬੱਕਰੀ ਕਿੰਨੇ ਦੀ ਆ, ਉਹ ਤਾਂ ਹੁਣ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ।
ਚਲੋ ਫੇਰ ਤੁਹਾਡੀ ਮਰਜ਼ੀ ਆ। ਲਓ ਜੀ ਤਰਸੇਮ ਸਿੰਘ ਜੀ,
ਹਾਂ,
ਠੀਕ ਹੈ ਨਾ ਗੱਲ?
ਚਲੋ ਦੇਖ ਲੈ ਤਾਂ ਜਿਹੜਾ ਚੱਲਦੀ ਆ ਤਾਂ।
ਨਾ ਚੱਲਦੀ ਤੈਨੂੰ ਵੀ ਪਤਾ ਵੀ ਕਿੰਨੇ ਦੀ ਬੱਕਰੀ ਆ, ਉਹ ਤਾਂ ਮੇਰੇ ਕਹਿਣ ਦੀਆਂ ਗੱਲਾਂ ਨੇ।
ਨਹੀਂ ਵੀਰੇ ਮੈਂ ਕਹਿ ਤਾ ਤੈਨੂੰ, ਦੇਖੋ ਆਪਾਂ ਤਾਂ ਤੈਨੂੰ ਕਹਿ ਤਾ। ਹੁਣ ਮੈਂ ਉਹ 25 ਤੱਕ ਵੀ ਮੇਰਾ ਖਿਆਲ ਵੀ ਗਾਹਕ ਨਹੀਂ ਸੀ, ਮੈਂ 25 ਪਹਿਲੇ ਸੱਟੇ ਠੋਕਿਆ ਵੀ ਪੱਕਾ ਲਾਓ ਵੀ ਬੱਕਰੀ ਚੰਗੀ ਆ,
ਠੀਕ ਹੈ ਨਾ ਗੱਲ? ਉਹ ਤਾਂ ਦੇਖੋ ਜੀ ਗੱਲ ਆਏ ਆ,
ਅਸੀਂ ਤਾਂ ਪਹਿਲਾਂ ਬਾਬਾ ਜੀ ਨੇ ਦੱਸਿਆ ਵੀ ਇਹ ਤਾਂ ਘੱਟ ਪੈਸੇ ਲਾਉਣੇ ਆ।
ਪੱਠ ਚੰਗੀ ਕਰਕੇ ਮੈਂ ਲਾਏ ਨੇ।
ਉਹ ਤਾਂ ਵੀਰੇ ਦੇਖ ਮੈਂ ਨਹੀਂ ਲਾਉਂਦਾ, ਉਹ ਤਾਂ ਬੱਕਰੀ ਲਾਉਂਦੀ ਆ, ਮੈਂ ਤਾਂ ਨਹੀਂ ਲਵਾਉਂਦਾ।
ਆਏ ਤਾਂ ਬੱਕਰੀ ਤੁਹਾਡਾ
ਨਹੀਂ ਨਹੀਂ ਬਾਈ ਤੇਰੀ ਗੱਲ ਸਹੀ ਆ, ਤੂੰ
ਲਵਾਊਗਾ ਤਾਂ ਪਸ਼ੂ ਰੁਪਈਏ ਦਾ ਬੰਦਾ ਲਾਉਂਦਾ,
10,000 ਦੀ ਬੱਕਰੀ।
ਆਪਦੀ ਜਗ੍ਹਾ ਤੇ ਸਹੀ ਆ, ਅਸੀਂ ਆਪਦੀ ਜਗ੍ਹਾ ਤੇ ਸਹੀ ਆ।
ਪਸ਼ੂ ਤੇ ਹੀ ਆ। ਹਾਂ ਸਮਝਿਆ ਗੱਲ ਨੂੰ?
26,000 ਨੂੰ ਜੇ ਚੱਲਦੀ ਦਸਣਾ ਦੇ ਲਾ ਹੈ
ਅਸੀਂ ਇੰਨਾ ਪੈਸਾ ਲਾਉਣਾ ਨਹੀਂ।
ਉਹ ਪੱਕਾ ਰਸਤਾ ਤੇ ਤੈਨੂੰ ਸਾਰਾ ਕੁਝ ਛੱਡ ਕੇ ਦੇਦਾ।
ਬਾਬਾ, ਪੱਕਾ ਹੀ ਲਾਇਆ ਦਸਣਾ, ਦਸਣਾ ਪੱਕੇ ਲਾਏ ਨੇ, ਦਿਲੋਂ ਕਹਿ ਰਿਹਾ ਤੈਨੂੰ।
ਵੱਢਦੀ ਆ
ਹੋਰ ਚੋਂ ਕਰਕੇ ਦੇਖ ਲਈ ਹੁਣ, ਪੈਸੇ ਜਾਇਜ਼ ਨੇ ਜਮਾ।
ਕਿਸੇ ਹੋਰ ਚੋਂ ਕੱਢ ਲਈ, ਪਹਿਲੀ ਵਾਰੀ ਤਾਂ ਬੰਦੇ ਨੂੰ ਬੱਕਰੀਆਂ ਲੈ ਕੇ ਦੇਣੀਆਂ।
ਉਹ ਤੇ ਵੱਢਦੀ ਆ ਸਾਲੀ ਬਹੁਤ, ਨਵੇਂ ਵੀ ਨੀ ਲੱਗਦੀ ਜਿੱਥੇ ਖਰੀਦਦਾ।
ਉਹ ਜੇ ਦੁੱਧ ਜਾ ਕੇ ਚੋਊਗਾ ਫਿਰ ਭੱਜਿਆ ਆਊ ਅਗਲੇ ਹਫ਼ਤੇ।
ਆਹੋ ਚਲੋ ਉਹ ਤਾਂ ਠੀਕ ਆ ਗੱਲ।
ਬੋਲ
ਬੋਲਣਾ ਕਿਉਂ, ਤੈਨੂੰ ਟਿਕਾਣਾ ਤਾਂ ਦਿੱਤਾ ਉਹਨੇ।
ਦਈਏ ਪੈਸੇ,
ਪੈਸੇ ਤਾਂ ਲੈ ਲੈਂਦੇ, ਪੈਸੇ ਦੀ ਕੋਈ ਗੱਲ ਨਹੀਂ।
ਪੈਸੇ ਕਿਤੇ ਚੱਲੇ ਆ ਬਾਬੇ, ਤੂੰ ਖੜਾ ਕਿਹੜੀ ਗੱਲ ਆ?
ਬੋਲ ਬਾਈ। ਬਾਈ ਹਾਂ ਬਾਈ
ਬਾਜੀ ਉਹ ਗੁੰਜਾਇਸ਼ ਨਹੀਂ ਇਹ ਤੋਂ ਬਾਅਦ ਆਪਾਂ ਤਾਂ
ਤੇ ਫਿਰ ਇਹਨੂੰ ਦੁਕਾਨ ਘੱਟਾ ਵਾ ਚੀਜ਼ ਨੂੰ
25 ਪੁੱਚੀ ਦੇ ਗਾਹਕ ਸੀਗੇ, ਹੁਣ ਬਾਬਾ ਜੀ ਤੁਸੀਂ ਕਰਤਾ ਚਲੋ।
ਐਂ ਆ ਘੱਟਾ ਪੈ ਤੂੰ ਵੀ ਚੰਗੇ ਨਹੀਂ।
ਬੋਲ ਬਾਈ, ਬੋਲ ਕਰਾਂ।
ਆਹੋ ਫਿਰ ਗੱਲ ਫਿਰ ਉੱਥੇ ਹੀ ਆ ਗਈ।
ਉਹ ਟੈਟ ਕੁਛ ਨਹੀਂ, ਐਵੇਂ ਨਾ ਦੋਨੇ ਪਿਓ ਪੁੱਤ ਬਣ ਜਾਂਦੇ ਹੋਰ ਹੀ ਤਰ੍ਹਾਂ ਰਿਵਾਜ ਹੀ ਲਾਉਣ।
ਮੈਂ ਪੱਕਾ ਰਸਤਾ ਦੇ ਦਿੱਤਾ।
ਇੱਕ ਵਪਾਰੀ ਬਣ ਜਾਂਦਾ, ਇੱਕ ਦਲਾਲ ਬਣ ਜਾਂਦਾ। ਹੀਰੇ ਹੁਣ ਵਾਲਾ ਝੂਠਾ ਖਾ ਲਿਆ ਤੁਸੀਂ।
ਨਹੀਂ ਨਹੀਂ ਨਹੀਂ, ਅਸੀਂ ਨਹੀਂ ਮੰਨਦੇ ਬਾਬੇ।
ਨਾ ਨਾ ਅਸੀਂ
ਮੈਂ ਤਾਂ ਜੀ ਉੱਥੇ ਬੈਠਾ, ਮੈਂ ਵੀ ਤੂੰ ਤਾਂ ਨਹੀਂ ਦਖਲ ਦਿੰਦਾ। ਮੈਂ ਤਾਂ ਅਸੀਂ ਕਿਹਾ, ਮੈਂ ਕਹਿੰਦਾ ਮੰਜੇ ਤੇ ਬਹਿ ਜਾਣਾ, ਜਿੰਨੇ ਦੀ ਬੱਕਰੀ ਆ ਤੂੰ ਵੇਚਦੇ, ਅਸੀਂ ਤੈਨੂੰ ਵੀ ਨਹੀਂ ਕਹਿੰਦੇ।
ਹਾਂ
ਦੇਖ ਲੈ ਜੇ ਤਾਂ ਤੈਨੂੰ ਪੁੱਗਦੀ ਆ ਤਾਂ ਦੇਖ ਲੈ।
ਪਰ ਬੱਕਰੀ ਆ ਜਿੰਨੇ ਦੀ ਉਨੇ ਦੀ ਵੇਚਣਾ।
ਜਿੰਨੇ ਦੀ ਹੈਗੀ ਉਹਨੇ ਦੀ ਵੇਚ ਭਾਈ।
ਹੈਂ ਮੈਂ ਵੀਰੇ ਪੱਕੇ ਲਾ ਤੇ।
ਹਾਂ, ਜਿੰਨੇ ਦੀ ਹੈਗੀ ਉਨੇ ਦੀ ਵੇਚ, ਪੱਕਿਆਂ ਦੀ ਕੱਚਿਆਂ ਦੀ ਨਾ ਵੇਚ। ਸਮਝਿਆ ਗੱਲ ਨੂੰ?
ਹਾਂਜੀ ਹੈਗੀ ਗੁੰਜਾਇਸ਼ ਕੋਈ?
ਜੀ ਕੋਈ ਫਿਰ ਰਹਿਣ ਦਿਓ।
26.5 ਦੀ ਚੱਲਦੀ ਐ, ਇਦੋਂ ਵੱਧ ਨਹੀਂ। ਜੇ ਚੱਲਦੀ ਆ ਤਾਂ ਫੜ ਸਾਈ।
ਫੜਾ।
ਬਾਬੇ ਗੱਲ ਸੁਣ ਮੇਰੀ, ਬਹੁਤੀਆਂ ਗੱਲਾਂ।
ਨਾ ਕੁਛ ਨਹੀਂ ਸੁਣਨੀ। ਇੱਕ ਮਿੰਟ ਵੀਰੇ, 26.5 ਤੂੰ ਤਾਂ ਬਹੁਤ ਬਾਹਰ ਤੁਰਿਆ ਫਿਰਦਾ।
32,000 ਦੀ ਬੱਕਰੀ ਲੈ, ਛੱਡ ਦੇ ਸਾਰੀਆਂ ਗੱਲਾਂ ਬਸ।
26.5 ਦੀ ਬੱਕਰੀ ਚੱਲਦੀ ਐ, ਦੱਸਣਾ ਫੜ ਸਾਈ।
ਭਲਾ 25
ਫੜ ਲਓ।
ਗਾਲ ਨਹੀਂ ਕੁੱਟਣਾ ਯਾਰ, ਬੰਦਾ ਨਵਾਂ, ਆਪਾਂ ਨੂੰ ਤੋੜਨਾ ਨਾਲ। ਜੇ ਕਿਤੇ ਹੁੰਦਾ ਨਾ ਪੱਕਾ ਵਪਾਰੀ, ਮੈਂ 1000 ਤੋਂ ਘੱਟ ਨਹੀਂ ਸੀ ਪਾਉਂਦਾ, ਫਿਰ ਮੈਂ 27 ਦੀ ਜਗ੍ਹਾ 28 ਵੀ ਕਰ ਦਿੰਦਾ। ਮੈਂ ਮੂੰਹ ਤੇ ਕਹਿ ਰਿਹਾ, ਵੀਡੀਓ ਦੇ ਵਿੱਚ ਕਹਿ ਰਿਹਾ, ਮੈਂ ਠੋਕ ਠੋਕ ਕੇ ਕਹਿਣਾ ਵੀ ਨਵੇਂ ਬੰਦੇ ਦੀ ਠੋਕ ਕੇ ਮਦਦ ਕਰਾਂਗੇ ਮੁੱਲਾਪੁਰ ਮੰਡੀ 'ਚ।
ਨਾ ਠੀਕ ਆ ਜੀ।
ਜਾਨਵਰ ਵੀ ਵਧੀਆ ਲੈ ਕੇ ਦੇਵਾਂਗੇ। ਪਹਿਲਾਂ ਵੀ ਵੀਡੀਓ ਤੇਰੇ ਕੋਲੇ ਬਣਾਈ ਆ, ਜਿਹੜਾ ਲੈ ਕੇ ਦੇਵਾਂਗੇ ਇਸੇ ਕੰਡੀਸ਼ਨ 'ਚ ਆ ਜੇ, ਵੇਚ ਕੇ ਵੀ ਦੇਵਾਂਗੇ ਉਹਨੂੰ, ਵੇਚਾਂਗੇ ਵੀ ਉਹਨੂੰ, ਪਰ ਕੰਡੀਸ਼ਨ ਇਹੀ ਹੋਵੇ,
ਚੰਗੀ ਗੱਲ ਹੈ।
ਹਾਂ ਜੀ,
ਇਹ ਨਾ ਹੋਵੇ ਵੀ ਥਣ ਉੱਤੇ ਨੂੰ ਹੋਵੇ ਤੇ ਤੂੰ ਕਹੋ ਜੀ ਅਸੀਂ ਤਾਂ 28 ਦੀ ਲਈ ਸਾਡੀ ਵੇਚੋ।
ਹਾਂ ਜੀ, ਹਾਂ ਜੀ, ਹਾਂ। ਮੁੜ ਕੇ ਪੁੱਛਦੇ ਨਹੀਂ ਘਰਾਂ ਬੰਨ ਕੇ, ਫਿਰ ਜੇ ਸੁੱਕ ਜਾਂਦਾ ਪਸ਼ੂ ਫੇਰ ਕਹਿ ਦਿੰਦੇ।
ਬੋਲੋ ਕਰਾ
ਬਾਬੇ ਟਿਕਾਣੇ ਲਾ, ਤੈਨੂੰ ਆਪ ਪਤਾ ਹੈ, ਕਿਉਂ ਕੱਚੀ ਗੱਲ ਕਰਦਾ?
ਯਾਰ ਦਰਸ਼ਨਾ, ਮੈਂ ਤੈਨੂੰ ਸਹੀ ਕਿਹਾ ਤੈਨੂੰ, ਦੇਖ ਦਿਲੋਂ ਦੱਸਦੇ ਵੀ ਨਹੀਂ ਪੁੱਗਦੀ, ਨਹੀਂ ਪੁੱਗਣੀ
ਹੋਰ ਦੱਸ ਹੁਣ ਕਿੰਨੇ ਕੁ ਰਸਤੇ ਲੈਣੇ ਆ?
ਵੀਰੇ, ਨਹੀਂ ਚੱਲਣੀ, ਨਹੀਂ ਚੱਲਣੀ। ਮੈਂ ਤੈਨੂੰ ਕਹਿ ਤਾ, ਜੇ ਤਾਂ ਤੈਨੂੰ ਚੱਲਦੀ ਆ, ਬੰਦਾ ਨਵਾਂ, ਜੇ ਤੇਰੀ ਚੱਲਦੀ ਆ ਲੈ ਫੜ ਸਾਈ।
ਬਾਬਾ ਜੀ ਹੁਣ ਪੈਸਾ ਨਾ ਪਾਇਓ, ਆਪਣੇ ਕੋਲ ਅੱਗੇ ਜਾਇਜ਼ ਹੈ ਨਹੀਂ ਗੇ।
ਨਹੀਂ ਪਾਉਂਦਾ, ਨਹੀਂ ਪਾਉਂਦਾ। ਮੈਂ ਤਾਂ ਤੂੰ ਤਾਂ ਇੰਨਾ ਅੜਨਾ ਵੀ ਨਹੀਂ ਸੀ, ਤੇਰੇ ਤੋਂ ਤਾਂ ਪਵਾ ਵੀ ਲੈਣੀ। ਮੈਂ ਤਾਂ ਫੇਰ ਅੜਿਆ ਖੜਾ,
ਇਹ ਗੁੰਨੇ ਮੰਗਦੇ ਬੱਕਰੀ।
ਮੈਂ ਤਾਂ ਫੇਰ ਅੜਿਆ ਖੜਾ ਵਾਂ।
ਤੇ ਇੱਕ ਬਾਈ ਤੁਹਾਨੂੰ ਦੱਸ ਦਾਂਗੇ, ਸੌਦਾ ਚਲੋ ਹੋਵੇ ਨਾ ਹੋਵੇ, 5-400 ਨਾਲ ਹੋ ਵੀ ਸਕਦਾ, ਕੋਈ ਚੱਕਰ ਨਹੀਂ। ਮੁੱਲਾਪੁਰ ਦਾਖਾ ਬੱਕਰੀ ਦੀ ਮੰਡੀ ਤੇ ਖੜਿਆਂਗੇ, ਟ੍ਰੇਨਿੰਗ ਕੈਂਪ ਆ ਰਿਹਾ ਹੈਗਾ। ਬਾਬਾ ਜੀ ਦੱਸਿਓ ਮਾੜਾ ਜਿਹਾ।
ਹਾਂਜੀ, ਟ੍ਰੇਨਿੰਗ ਕੈਂਪ ਆ ਜੀ, ਅਪ੍ਰੈਲ ਦੇ ਦੂਜੇ ਹਫ਼ਤੇ 'ਚ ਰੱਖਿਆ ਜਾਊਗਾ ਜੀ।
ਹੂੰ
ਜਿਹੜੇ ਵੀਰਾਂ ਨੇ ਵੀ ਰਜਿਸਟ੍ਰੇਸ਼ਨ ਕਰਵਾਉਣੀ ਆ, ਮੇਰਾ ਨੰਬਰ ਨੋਟ ਕਰ ਲਓ, 99144 73916।
ਹੂੰ
5000 ਰੁਪਏ ਉਹਦੀ ਫੀਸ ਹੋਊਗੀ ਜੀ। ਜਿਹੜਾ ਮਾਨਤਾ ਪ੍ਰਾਪਤ ਸਰਟੀਫਿਕੇਟ ਮਿਲੂਗਾ, ਡਾਕਟਰ ਦੇ ਉੱਪਰੋਂ ਪੱਕੀ ਮੋਹਰ ਲੱਗੀ ਹੋਊਗੀ। ਤੇ ਦੂਸਰੇ ਨੰਬਰ ਤੇ ਸਾਰੀ ਜਾਣਕਾਰੀ ਦਿੱਤੀ ਜਾਊਗੀ ਬੱਕਰੀ ਪਾਲਣ ਦੀ, ਬੱਕਰੀ ਨੂੰ ਸੰਭਾਲਣ ਦੀ, ਡੀਫਾਰਮ ਕਰਨ ਦੀ, ਵੈਕਸੀਨ ਕਰਨ ਦੀ।
ਹੂੰ
ਸਾਰੇ ਤਜਰਬੇ ਦਿੱਤੇ ਜਾਣਗੇ ਵੀ ਕਿਵੇਂ ਬੱਕਰੀ ਖਰੀਦਣੀ ਆ, ਕਿਹੋ ਜਿਹੀ ਬੱਕਰੀ ਖਰੀਦਣੀ ਆ, ਕਿਹੋ ਜਿਹੀ ਬੱਕਰੀ ਤੇ ਕਿਵੇਂ ਪੈਸੇ ਲਾਉਣੇ ਆ, ਕਿਵੇਂ ਅਗਲਾ ਮਾਲਕ ਮੰਗਦਾ ਤੇ ਆਪਾਂ ਕਿੰਨੇ ਕੁ ਲਾਉਣੇ ਆ। ਹੁਣ ਜਿੱਦਾਂ ਵੀਰਾਂ ਨੇ 40,000 ਮੰਗਿਆ ਤੇ ਅਸੀਂ ਇਹ ਤੇ 22,000 ਲਾਇਆ, ਠੀਕ ਹੈ ਨੀ, ਅਸੀਂ ਅੱਧ ਚ ਲਾਇਆ ਤੇ ਅਸੀਂ ਹੁਣ ਇਸ ਵਕਤ ਉਹ ਤੇ 26.5 ਤੇ ਲਾ ਕੇ ਖੜ ਗਏ ਆ। ਬੇਸ਼ੱਕ ਦੀ ਬੱਕਰੀ ਸਾਨੂੰ ਪਤਾ ਵੀ ਹੋਰ ਵੀ 2000 ਉੱਤੇ ਜਾਂਦੀ ਆ, ਪਰ ਇਹ ਨਵੇਂ ਬੰਦੇ ਨੇ, ਆਪਾਂ ਇਹਨਾਂ ਨੂੰ ਉੱਪਰ ਚੱਕਣਾ। ਇਸ ਕਰਕੇ ਅਸੀਂ ਉਹ ਵਪਾਰੀ ਨਾਲ ਧੱਕਾ ਕਰ ਰਹੇ ਆ, ਜਿਹੜਾ ਨਵਾਂ ਫਾਰਮਿੰਗ ਵਾਲਾ ਉਹਦੀ ਅਸੀਂ ਮਦਦ ਕਰ ਰਹੇ ਆ ਠੋਕ ਕੇ। ਤੇ ਮੁੱਲਾਪੁਰ ਬੱਕਰਾ ਮੰਡੀ ਆ ਵੀਰੇ, ਹਰ ਸ਼ਨੀਵਾਰ ਨੂੰ ਪੱਕੀ ਲੱਗਦੀ ਆ। ਜਦੋਂ ਤੁਸੀਂ ਮੁੱਲਾਪੁਰ ਪਿੰਡ ਆ ਗਏ, ਮੁੱਲਾਪੁਰ ਸ਼ਹਿਰ ਤੋਂ ਖੇਤਾਂ ਵਾਲੇ ਪਾਸੇ ਤਲਵੰਡੀ ਵਾਲੇ ਰਾਹ ਦੇ ਉੱਤੇ ਮੰਡੀ ਲੱਗਦੀ ਆ। ਜ਼ਰੂਰ ਪਹੁੰਚਿਆ ਕਰੋ ਹਰ ਸ਼ਨੀਵਾਰ ਨੂੰ। ਬਹੁਤ ਬਹੁਤ ਧੰਨਵਾਦ।
ਹਾਂ ਜੀ। ਹਾਂਜੀ।
ਹਾਂਜੀ ਦਰਸ਼ਨ ਸਿੰਘ ਜੀ, ਫੜੋ ਸਾਈ।
ਦੱਸੋ ਬਾਬਾ।
ਬਸ।
26.5।
ਨਹੀਂ ਬਾਬਾ, ਇੰਨਾ ਨਾ ਮਾਰ ਤੂੰ, ਬਹੁਤ ਉਹ ਨਾ ਕਰ। ਬੱਕਰੀ 30,000 ਦੀ ਬੱਕਰੀ ਪਾ ਲੈ, ਛੱਡ ਸਾਰੀਆਂ ਗੱਲਾਂ ਕਿਹਾ ਉੱਥੇ ਤੂੰ ਇੰਨਾ ਨਾ, ਇੰਨਾ ਨਾ।
ਮੇਰੀ ਗੱਲ ਸੁਣ ਲੈ, ਮੋਹਨ ਵੀ ਨਹੀਂ ਪੁੱਛਦਾ, ਬੱਕਰੀ ਹੋ ਗਈ 27,000 ਦੀ। ਚੁੱਪ ਕਰ,
ਨਹੀਂ ਬਾਬਾ ਜੀ, ਇੰਨੇ ਪੈਸੇ
ਚੱਲ
ਉਹ ਕੋਈ ਨਹੀਂ, ਤੂੰ
ਆਪਾਂ ਨਹੀਂ ਲਾਉਣੇ ਆਪਣੇ ਕੋਲ ਹੈ ਨਹੀਂ ਇੰਨੇ ਪੈਸੇ।
ਬਾਬਾ, ਇੰਨਾ ਨਾ ਮਾਰ।
ਚੱਲ, ਮੇਰੀ ਰਹਿ ਗਈ 27 ਦੀ, ਕਰ ਉਰੇ ਬੱਕਰੀ ਫੜ 27,000। ਭੱਜਦਾ ਨਹੀਂ ਹੁੰਦਾ ਮੈਂ, ਜਿਹੜਾ ਮੈਂ ਸੌਦਾ ਕਰ ਲਵਾਂ, ਕੋਈ ਘਾਟੇ ਵਾਲਾ ਨਹੀਂ ਹੈਗਾ ਇਹ।
ਕੀ ਗੱਲ ਹੋ ਗਈ ਜੀ?
ਨਹੀਂ, ਉਹ ਉਹਨਾਂ ਦੀ ਖੁਸ਼ੀ ਆ, ਆਪਾਂ ਧੱਕਾ ਨਹੀਂ ਕਰਨਾ। ਆਪਾਂ ਪਹਿਲਾਂ ਵੀ ਕਿਹਾ ਵੀ ਆਪਾਂ ਧੱਕਾ ਨਹੀਂ ਕਰਨਾ।
ਠੀਕ ਹੈ ਨਾ, ਆਪਾਂ ਨਵੇਂ ਬੰਦੇ ਹਾਂ, ਆਪਾਂ ਦੇ ਨਾ ਸੰਭਲੀ।
ਨਹੀਂ ਸੰਭਲੀ ਨਹੀਂ ਬਾਈ, ਹੁਣ ਆਏ ਚੱਲ 1000 ਖਾਤਰ ਤਾਂ 1500 ਖਾਤਰ ਨਹੀਂ ਪਸ਼ੂ ਮਹਿੰਗਾ ਹੁੰਦਾ ਹੁੰਦਾ।
ਲੈ ਇਹ ਬੱਕਰੀ ਬਾਬਾ ਜੀ ਨੇ ਆਪ ਰੱਖ ਲਈ, ਉਹ ਕਹਿੰਦੇ ਵੀ 500 ਨਾਲ ਸਾਨੂੰ ਪੁੱਛਦੇ ਨਹੀਂ, ਤੇ ਬਾਬਾ ਜੀ ਨੇ ਇਹ ਬੱਕਰੀ ਆਪ ਰੱਖ ਲਈ ਬਾਈ, ਕਹਿੰਦੇ ਕੋਈ
5-400 ਹਜ਼ਾਰ ਉੱਧਰ ਉੱਧਰ ਹੁੰਦਾ ਹੁੰਦਾ, ਇਹ ਕੋਈ ਬੜੀ ਗੱਲ ਨਹੀਂ ਹੁੰਦੀ ਹੁੰਦੀ।
ਉਹ ਬਾਈ ਜਦੋਂ ਹੁਣ ਮੱਝਾਂ ਬਾਰੇ ਸਾਨੂੰ ਪੁੱਛ, ਮੱਝ ਅਸੀਂ 2-2 ਲੱਖ ਦੀ ਵੀ ਲਈ ਆ।
ਚੱਕਰ ਨਹੀਂ।